ਉਹ ਆਪਣਾ ਸੀਆਈਏ ਟੀਮ ਨੇ ਇੱਕ ਜਿਹੜੇ ਆਰਗੇਨਾਈਜ਼ਡ ਕਰਾਈਮ ਹੈਗੇ ਉਹਦੇ ਜਿਹੜੇ ਕ੍ਰਿਮੀਨਲਸ ਹੈਗੇ ਉਹਨਾਂ ਦੇ ਖਿਲਾਫ ਜਿਹੜੀ ਆਪਾਂ ਇੱਕ ਮੁਹਿੰਮ ਲਾਂਚ ਕੀਤੀ ਹੈਗੀ ਉਹਦੇ ਸਮੰਚ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ 7 ਇਲੀਗਲ ਵੈਪਨ ਜਿਹੜੇ ਬਰਾਮਦ ਕੀਤੇ ਹੈਗੇ ਤੇ 7 ਬੰਦੇ ਸੀ ਫੜੇ ਉਹਦੇ ਸਮੰਚ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆਹ ਇਨਸੀਡੈਂਟ ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਕੁਝ ਕ੍ਰਿਮੀਨਲ ਜਿਹੜੇ ਵਕ ਵਕ ਕੇ ਸਾਂਚੇ ਅ ਨੋਮੀਨੇਟਡ ਹੈਗੇ ਤੇ ਉਹਨਾਂ ਤੇ ਕਿਸੇ ਤੇ ਸਤਰਾ ਕਿਸੇ ਤੇ ਵੀ ਕਿਸੇ ਤੇ ਮੁਕਦਮੇ ਦਰਜ ਹੈਗੇ ਤੇ ਉਹ ਏਕ ਮੈਰਿਜ ਪੈਲੇਸ ਚ ਇੱਥੇ ਆਪਣੇ ਨੋਰੰਗਾਬਾਦ ਇਕੱਠੇ ਹੋ ਰਹੇ ਹੈਗੇ ਕਿਉਂਕਿ ਉਹ ਰੀਸੈਂਟਲੀ ਬੈਲ ਆਊਟ ਹੋਏ ਸੀਗੇ ਤੇ ਉਹਨਾਂ ਨੇ ਆਪਣਾ ਬੇਲ ਦੀ ਖੁਸ਼ੀ ਚ ਸੈਲੀਬ੍ਰੇਟ ਕਰਨਾ ਸੀਗਾ ਬਾਅਦ ਚ ਸਾਨੂੰ ਪਤਾ ਲੱਗਿਆ ਕਿ ਉੱਥੇ ਕੋਈ ਬਰਥਡੇ ਪਾਰਟੀ ਵੀ ਉਹਨਾਂ ਰੱਖੀ ਹੋਈ ਸੀਗੀ ਤੇ ਉਹਦੇ ਸਮੰਨ ਚ ਉਹ ਇਕੱਠੇ ਹੋ ਰਹੇ ਹੈਗੇ ਤੇ ਫਿਰ ਅਸੀਂ ਜਦੋਂ ਇਨਫੋਰਮੇਸ਼ਨ ਮਿਲੀ ਉਹਦੇ ਆਧਾਰ ਤੇ ਸਾਡੀ ਸੀਆਈਏ ਟੀਮ ਸਾਡੇ ਦੋ ਤਿੰਨ ਅਲੱਗ-ਅਲੱਗ ਥਾਣਿਆਂ ਦੇ ਐਸਐਚਓਜ਼ ਤੇ ਸਾਡੇ ਦੋ ਡੀਐਸਪੀਜ਼ ਦੇਖਵਾਈ ਹੇਠ ਅਸੀਂ ਵਕ-ਵਕ ਟਰੈਪਸ ਲਾਏ ਉੱਥੇ ਤੇ ਸਿਵਲ ਤੇ ਵਰਦੀ ਚ ਅਲੱਗ-ਅਲੱਗ ਟੀਮਾਂ ਡਿਪਲੋਟ ਕੀਤੀ ਜਦੋਂ ਆਹ ਕ੍ਰਿਮੀਨਲ ਉੱਥੇ ਗੈਦਰ ਹੋਏ ਜਾਂ ਜਦੋਂ ਇਹਨਾਂ ਦਾ ਮੂਮੈਂਟ ਹੋ ਗਿਆ ਸਾਰਿਆਂ ਦਾ ਉਸ ਤੋਂ ਬਾਅਦ ਸਾਡੀ ਸੀਆਈਏ ਟੀਮ ਨੇ ਤੇ ਬਾਕੀ ਐਸਐਚਓ ਦੀ ਟੀਮ ਨੇ ਰੇਡ ਕਰਕੇ ਤੇ ਇਹਨਾਂ ਦੇ ਸਰਚੇਸ ਕੀਤੀ ਤੇ ਸਰਚੇ ਜਦੋਂ ਕੀਤੀ ਹੈਗੀ ਤੇ ਇਨੀਸ਼ੀਅਲੀ ਜਦੋਂ ਪਹਿਲੇ ਦਿਨ ਅਸੀਂ 7 ਬੰਦੇ ਰਾਉਂਡ ਅਪ ਕੀਤੇ ਤੇ ਉਹਨਾਂ ਚੋਂ ਸਾਡੇ ਕੋਲ 4 ਇਲੀਗਲ ਵੈਪਨ ਤੇ 1 ਡੰਮੀ ਪਿਸਟਲ ਬਰਾਮਦ ਹੋਇਆ ਜਿਹੜੇ ਬੰਦੇ ਪਹਿਲੇ ਦਿਨ ਅਸੀਂ ਅरेस्ट ਕੀਤੇ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦੇਣਾ ਇਹਨਾਂ ਵਿੱਚ ਇੱਕ ਚਰਨਜੀਤ ਉਰਫ ਰਾਜੂ ਸ਼ੂਟਰ ਹੈਗਾ ਹਰਪ੍ਰੀਤ ਸਿੰਘ ਉਰਫ ਹੈਪੀ ਬਾਬਾ ਹੈਗਾ ਮਨਜਿੰਦਰ ਸਿੰਘ ਉਰਫ ਮਨੀ ਰਾਜਕਰਨ ਸਿੰਘ ਉਰਫ ਰਾਜਾ ਬੋਬੀ ਜੁਗਰਾਤ ਸਿੰਘ ਗੁਰਦੇਵ ਸਿੰਘ 7 ਬੰਦੇ ਸੀ ਰਾਉਂਡ ਅਪ ਕੀਤੇ ਤੇ 4 ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਰਦਰ ਜਦੋਂ ਅਸੀਂ ਯੂ ਨੋ ਮਤਲਬ ਚਾਰ ਵਿੱਚੋਂ ਤਿੰਨ ਇਲੀਗਲ ਵੈਪਨ ਪਲੱਸ ਇੱਕ ਡਮੀ ਪਿਸਟਲ ਜਦੋਂ ਅਗਲੇ ਦਿਨ ਇਹਨਾਂ ਤੋਂ ਫਿਰ ਫਰਦਰ ਪੁਸਤਾਚ ਕੀਤੀ ਤੇ ਫਿਰ ਆ 26 ਤਰੀਕ ਦੀ ਗੱਲ ਮਤਲਬ ਦੱਸ ਰਿਹਾ ਹੈਗਾ ਜਦੋਂ ਅਸੀਂ ਪਹਿਲੇ ਦਿਨ ਇਹਨਾਂ ਨੂੰ ਫੜਿਆ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਅਸੀਂ ਇਹਨਾਂ ਤੋਂ ਪੁਸਤਾਚ ਕੀਤੀ ਦੋ ਹੋਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਤੇ ਫਿਰ ਅਸੀਂ ਅੱਗੇ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਫਿਰ ਅੱਗੇ ਜਦੋਂ ਪੁਸਤਾਚ ਕੀਤੀ ਤੇ ਦੋ ਹੋਰ ਜਗਾਨਾ ਪਿਸਟਲ ਜਿਹੜੇ ਖਾਸ ਤੌਰ ਤੇ ਤੁਸੀਂ ਜਾਣਦੇ ਹੋ ਕਿ ਜਗਾਨਾ ਪਿਸਤਲ ਜਨਰਲੀ ਪਾਕਿਸਤਾਨ ਤੋਂ ਜਾਂ ਅ ਇੰਟਰਨੈਸ਼ਨਲ ਬਾਰਡਰ ਤੋਂ ਸਮੱਗਲ ਹੁੰਦੇ ਹੈਗੇ ਤੇ ਉਹ ਬਰਾਮਦ ਕਿਤੇ ਟੋਟਲ ਹੁਣ ਤੱਕ ਦੀ ਬਰਾਮਦਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਤੁਹਾਨੂੰ ਦੱਸ ਦੇਣਾ 7 ਪਿਸਤਲ ਜਿਹੜੇ ਇਲੀਗਲ ਬਰਾਮਦ ਕੀਤੇ ਜਿਨ੍ਹਾਂ ਵਿੱਚ 2 ਪਿਸਤੋਲ 30 ਬੋਰ ਦੇ 3 ਪਿਸਤੋਲ 32 ਬੋਰ ਦੇ 2 ਪਿਸਤੋਲ ਜਗਾਨਾ 9mm ਦੇ ਜਿਹੜਾ ਬੈਂਡ ਹੁੰਦਾ ਤੇ ਇਲੀਗਲ ਵੀ ਹੈ ਇੱਕ ਡਮੀ ਪਿਸਤੋਲ ਟੋਟਲ ਜਿਹੜੇ 7 ਪਿਸਤੌਲ ਤੇ ਇੱਕ ਦਮੇ ਪਿਸਤੌਲ ਬਰਾਮਦ ਕੀਤਾ ਗਿਆ 4 ਜਿੰਦਾ ਰਾਉਂਡ 30 ਬੋਰ ਦੇ 6 ਜਿੰਦਾ ਰਾਉਂਡ 32 ਬੋਰ ਦੇ 4 ਜਿੰਦਾ ਰਾਉਂਡ 9 ਐਮ ਐਮ ਦੇ ਬਰਾਮਦ ਕੀਤੇ ਤੇ ਅਸੀਂ ਫਰਦਰ ਇਹਨਾਂ ਤੋਂ ਪੁਸ਼ਤਾਚ ਕਰ ਰਹੇ ਹੈਗੇ ਇਸ ਤਰੀਕੇ ਦੇ ਵੈਪਨਸ ਇੰਨੀ ਬੜੀ ਤਦਾਦ ਚ ਇਹਨਾਂ ਕੋਲੇ ਜਿਹੜੇ ਆਲਰੇਡੀ ਆ ਹਾਰਡ ਕੋਰ ਕ੍ਰਾਈਮਨਲ ਸਗੇ ਉਹਨਾਂ ਕੋਲੇ ਹੋਣਾ ਇਹਦਾ ਮਤਲਬ ਹੈਗਾ ਕਿ ਇਹਨਾਂ ਨੇ ਕੋਈ ਫਰਦਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਿਹਦੇ ਬਾਰੇ ਅਸੀਂ ਹੁਣ ਤੋ ਕੁਸ਼ਤਾਂਚ ਕਰ ਰਹੇ ਹਾਂਗੇ ਤੇ ਫਰਦਰ ਤੁਹਾਨੂੰ ਜਦੋਂ ਸਾਡੀ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈਗੀ ਆਪਰੇਸ਼ਨਲ ਸੀਕ੍ਰੀਟ ਤੋਂ ਬਾਅਦ ਮੈਨੂੰ ਆਪਰੇਸ਼ਨਲ ਸੀਕ੍ਰੀਟਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਤੇ ਉਸ ਤੋਂ ਬਾਅਦ ਤੁਹਾਨੂੰ ਇਨਵੈਸਟੀਗੇਸ਼ਨ ਪੂਰੀ ਹੋ ਜਾਂ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜਿਹੜਾ ਰਾਜੂ ਸ਼ੂਟਰ ਹੈਗਾ ਤੇ ਹੈਪੀ 바ਵਾ ਹੈਗਾ ਇਹਨਾਂ ਦੇ ਖਿਲਾਫ ਹੈਪੀ 바ਵਾ ਦੇ ਖਿਲਾਫ ਵੱਖ-ਵੱਖ ਆਮ ਐਕਟ ਐਨਡੀਪੀਐਸ ਐਕਟ ਤੇ 16 ਮੁਕਦਮੇ ਹੈਗੇ ਤੇ ਰਾਜੂ ਸ਼ੂਟਰ ਉਰਫ ਚਰਨਜੀਤ ਦੇ ਜਿਹੜੇ ਹੈਗੇ ਉਹ ਵੀ ਵੱਖ-ਵੱਖ ਕੇਸਾਂ 'ਚ ਜਦੋਂ ਆਮ ਸੈਕਟ ਹੋ ਗਿਆ ਐਨਡੀਪੀਐਸ ਹੋ ਗਿਆ ਆ ਜਿਹੜੇ ਹੈਗੇ ਇਹਦੇ ਕੋਲੇ 17 ਮੁਕਦਮੇ ਇਹਨਾਂ ਖਿਲਾਫ ਦਰਜ ਹੈਗੇ ਤੇ ਜਿਹਦੇ 307 ਦੇ ਕੇਸ ਲੜਾਈ ਝਗੜੇ ਹੋਰ ਸਾਰਾ ਜਿਹੜੇ ਹੈਗੇ 452 ਸਾਰੇ ਵੱਖ-ਵੱਖ ਸੈਕਸ਼ਨਸ ਇਹਨਾਂ ਦੇ ਖਿਲਾਫ ਹੈਗੇ ਤੇ ਦੋਨੋਂ ਹਾਰਡ ਕੋਰ ਕ੍ਰਿਮੀਨਲ ਹੈਗੇ ਇਹਨਾਂ ਦੇ ਨਾਲ ਬਾਕੀ ਐਸੋਸੀਏਟ ਹੈਗੇ ਤੇ ਇੱਕ ਬੜੀ ਚੰਗੀ ਕਰ ਗੁਜ਼ਾਰੀ ਸੀਆਈਏ ਟੀਮ ਦੀ ਸਾਡੀ ਹੈਗੀ ਜਿਹਨੇ ਐਸਪੀਡੀ ਦੀ ਨਿਗਰਾਨੀ ਹੇਠ ਕੰਮ ਕਰਦੇ ਹੋਏ ਉਹ ਸਾਰਾ ਆਪਰੇਸ਼ਨ ਅੰਜਾਮ ਦਿੱਤਾ ਹੈਗਾ ਤੇ ਫਰਦਰ ਅਸੀਂ ਸਾਨੂੰ ਉਮੀਦ ਹੈਗੀ ਕਿ ਨਾ ਤੋਂ ਹੋਰ ਫਰਦਰ ਅਸੀਂ ਪੁਛਤਾਚ ਕਰਾਂਗੇ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ ਕਿ ਪਲੱਸ ਜਿਹੜੇ ਕ੍ਰਾਈਮ ਨੂੰ ਇਹਨਾਂ ਨੇ ਕਮਿਟ ਕਰਨਾ ਸੀਗਾ ਉਹਦੇ ਬਾਰੇ ਅਸੀਂ ਟਰੇਸ ਕਰ ਰਹੇ ਹੈਗੇ ਸਾਡੀ ਪੁਛਤਾ ਚੱਲ ਰਹੀ ਹੈਗੀ ਉਹ ਫਰਦਰ ਤੁਹਾਨੂੰ ਸ਼ੇਅਰ ਕਰਾਂਗੇ ਥੈਂਕ ਯੂ ਹਾਂਜੀ ਰਿਮਾਂਡ ਰਿਮਾਂਡ ਕਿਨਾ ਦੋ ਦਿਨ